ਹਾਂਜੀ, ਹੁਣ ਜੋ ਅੱਜ ਦੇ ਭਾਸ਼ਣ ਦੇ ਵਿੱਚ ਸੀਐਮ bhagwant maan ਦੀ ਭੈਣ ਪਹੁੰਚ ਗਈ ਤੇ ਕੀ ਕਿਹਾ, ਲੁਧਿਆਣਾ ਪਹੁੰਚੀ ਮੁੱਖ ਮੰਤਰੀ ਦੀ ਭੈਣ। ਤਾਂ ਹੁਣ ਇੱਕ ਤੁਹਾਨੂੰ ਵੀਡੀਓ ਸੁਣਾਉਣ ਜਾ ਰਹੇ ਹਾਂ, ਜੋ ਕਿ ਸਾਡੇ ਪੰਜਾਬ ਦੀਆਂ ਭੈਣਾਂ ਦਾ ਕੀ ਕਹਿਣਾ ਤੇ ਮੁੱਖ ਮੰਤਰੀ ਦੇ ਭੈਣ ਦਾ ਕੀ ਕਹਿਣਾ। ਤਾਂ ਇੱਕ ਵਾਰ ਚੈਨਲ ਤੇ ਬਣੇ ਰਹੋ, ਤਾਂ ਵੀਡੀਓ ਸੁਣਾਉਣ ਜਾ ਰਹੇ ਹਾਂ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਸੁਣੋ ਵੀਡੀਓ।
ਉਸ ਤੋਂ ਪਹਿਲਾਂ ਸਾਨੂੰ ਬੁਲਾ ਕੇ ਮਿੱਠੀ ਗੋਲੀ ਦਿੱਤੀ ਜਾਂਦੀ ਏ ਕਿ ਇਹ ਕੋਈ ਵੀ ਕਾਰਵਾਈ ਨਾ ਕਰਨ ਜੀ, ਤੁਹਾਡੀ ਜੁਆਇਨਿੰਗ ਪੱਕੀ ਏ, ਤੁਹਾਡਾ ਕੰਮ ਚੱਲ ਰਿਹਾ, ਚੱਲ ਰਿਹਾ। ਸਾਨੂੰ ਨਹੀਂ ਪਤਾ ਵੀ ਉਹ ਕੰਮ ਕਿੱਥੇ ਚੱਲ ਰਿਹਾ ਆ, ਉਹ ਕਾਗਜ਼ਾਂ 'ਚ ਵੀ ਨਹੀਂ ਹੈਗਾ। ਆਪਾਂ ਤੇ ਕਹਿ ਦੇਣਾ ਵੀ ਕੁਝ ਕਾਗਜ਼ਾਂ 'ਚ ਆ, ਸਾਡਾ ਕੁਝ ਨਹੀਂ ਕੀਤਾ।
ਮੈਂ ਉੱਠਦੀ ਸਵੇਰ ਸ਼ਾਮ ਇਹਨਾਂ ਨੂੰ ਪਿੱਟਦੀ ਆ ਵੀ ਪਰਮਾਤਮਾ ਇਹਨਾਂ ਦਾ ਬੇੜਾ ਨਾ ਚੰਗੀ ਤਰ੍ਹਾਂ ਡੋਬੀਂ, ਮੁੜ ਕੇ ਉੱਠਣ ਜੋਗੇ ਨਾ ਰਹਿਣ। ਜਿੱਦਾਂ ਲੋਕਾਂ ਦੇ ਲੋਕ ਨਿਆਣੇ ਰੋਲ ਰਹੇ ਨਾ, ਇਹ ਇਹਨਾਂ ਦੇ ਖੁਦ ਦੇ ਬੱਚੇ ਰੋਲਣ।
ਮੈਂ ਰੋਡ ਸ਼ੋਅ ਦੇ ਦੌਰਾਨ ਉਹਨਾਂ ਨੂੰ ਘੇਰਿਆ ਮੁੱਖ ਮੰਤਰੀ ਸਾਹਿਬ ਨੂੰ, ਤੇ ਮੁੱਖ ਮੰਤਰੀ ਸਾਹਿਬ ਇੰਨੇ ਪਿਆਰ ਨਾਲ ਪੇਸ਼ ਆਏ ਕਿ ਹਰੇਕ ਚੈਨਲ ਤੇ ਉਹ ਖਬਰ ਚੱਲੀ। ਮੈਨੂੰ ਕਹਿੰਦੇ, "ਭੈਣੇ, ਭੈਣੇ, ਆਪਣਾ ਨੰਬਰ ਦੇ ਦੇ।" ਪਰ ਉਹਨਾਂ ਨੇ ਆਪਣੀ ਪਬਲਿਸਿਟੀ ਬਣਾਉਣ ਲਈ ਬਾਰ-ਬਾਰ ਇਹ ਗੱਲ ਬੋਲੀ, "ਭੈਣੇ, ਨੰਬਰ ਦੇ ਦੇ, 1 ਘੰਟੇ 'ਚ ਮੀਟਿੰਗ ਆਊਗੀ।" ਤੇ ਇਹ ਹਿਸਾਬ ਲਾ ਲਓ ਕਿ 8 ਮਹੀਨੇ ਹੋ ਚੁੱਕੇ ਤਕਰੀਬਨ ਤਕਰੀਬਨ, ਤੇ ਅੱਜ ਤੱਕ ਕੋਈ ਫੋਨ ਨਹੀਂ ਆਇਆ, ਕੋਈ ਕੁਝ ਨਹੀਂ ਹੋਇਆ। ਫਿਰ ਜਲੰਧਰ ਵਿਖੇ ਅਸੀਂ ਸ਼ੋਅ ਕੀਤਾ ਤੇ ਸਾਡੇ ਉੱਤੇ ਪਰਚਾ ਪਾਇਆ ਗਿਆ। ਇਸ ਚੀਜ਼ ਦਾ ਉਹਨਾਂ ਨੇ ਲਾਭ ਲਿਆ ਆਪਣੀਆਂ ਵੋਟਾਂ ਵਿੱਚ ਕਿ ਮੈਂ ਆਮ ਇੱਕ ਭੈਣ ਦੀ ਗੱਲ ਸੁਣੀ ਏ ਤੇ ਭੈਣ ਨੂੰ ਆਪਾਂ ਜੁਆਇਨਿੰਗ ਲੈਟਰ ਹੀ ਦੇਵਾਂਗੇ। ਬਹੁਤ ਜ਼ਿਆਦਾ ਖਬਰ ਮੈਂ ਵੀ ਬਹੁਤ ਖੁਸ਼, ਮੈਨੂੰ ਲੱਗਿਆ ਕਿ ਇਹਨਾਂ ਨੇ ਸਾਨੂੰ ਮੀਟਿੰਗ ਦੇ ਦਿੱਤੀ ਹੈ ਤੇ ਬਹੁਤ ਜਲਦੀ ਸਾਡੀ ਜੁਆਇਨਿੰਗ ਹੋ ਜਾਊਗੀ। ਮੇਰਾ ਮਨ ਇੰਨਾ ਖੁਸ਼ ਹੋ ਗਿਆ ਕਿ ਨਾ ਮੁੱਖ ਮੰਤਰੀ ਇੰਨੀ ਸੋਹਣੀ ਮੇਰੀ ਗੱਲ ਸੁਣੀ ਹੈ। ਬਸ ਉਹ ਸਿਰਫ ਉਹ ਆਪਣੀ ਟੀਆਰਪੀ ਵਧਾਉਣਾ ਚਾਹੁੰਦੇ, ਆਪਣੀਆਂ ਵੋਟਾਂ ਚਾਹੁੰਦੇ ਸੀ।
ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਜਿੰਨੀਆਂ ਨੌਕਰੀਆਂ ਨਿਯੁਕਤੀਆਂ ਅਸੀਂ ਦੇਤੀਆਂ, ਅੱਜ ਤੱਕ ਨਹੀਂ ਕਿਸੇ ਨੇ ਦਿੱਤੀਆਂ। ਕੱਚੇ ਮੁਲਾਜ਼ਮ ਪੱਕੇ ਕਰ ਦਿੱਤੇ। ਸਾਰੇ ਪੰਜਾਬ ਦੇ ਅਧਿਆਪਕ, ਸਾਰੇ ਪੰਜਾਬ ਦੇ ਮੁਲਾਜ਼ਮ ਹੈ ਜਿਹੜੇ, ਉਹ ਸਾਡੇ ਤੋਂ ਬਾਗੋ ਬਾਗ ਹੈ, ਨਵੇਂ ਮੁੰਡਿਆਂ ਨੂੰ ਨੌਕਰੀਆਂ ਮਿਲ ਗਈਆਂ।
ਸਰ, ਤੁਸੀਂ ਅੱਜ ਦਾ ਹਿਸਾਬ ਲਾ ਲਓ ਵੀ 11 ਯੂਨੀਅਨ, 11 ਜਥੇਬੰਦੀਆਂ ਇੱਥੇ ਪ੍ਰੋਟੈਸਟ ਕਰ ਰਹੀਆਂ, ਤੇ ਜੇ ਫਿਰ ਖੁਸ਼ ਨੇ ਤਾਂ ਫਿਰ ਇੱਥੇ ਕਿਉਂ ਆਈਆਂ? ਅਸੀਂ ਕੋਈ ਵੀ ਮੰਤਰੀ, ਕੋਈ ਵੀ ਐਮਐਲਏ, ਕੋਈ ਵੀ ਡੀਸੀ ਸਾਹਿਬ ਨਹੀਂ ਛੱਡਿਆ ਜਿਨ੍ਹਾਂ ਨੂੰ ਆਪਣਾ ਮੰਗ ਪੱਤਰ ਨਹੀਂ ਦਿੱਤਾ।
ਹਾਂਜੀ, ਇਹ ਸਾਡੇ ਪੰਜਾਬ ਦੀਆਂ ਉਹ ਭੈਣਾਂ ਗੀਆਂ ਜਿਨ੍ਹਾਂ ਨੇ ਕਿ ਇਹ ਪਾਰਟੀਆਂ ਦਾ ਸਾਥ ਦਿੱਤਾ, ਇਹਨਾਂ ਨਾਲ ਝੰਡੇ ਲੈ ਕੇ ਘੁੰਮਣ ਸਮਾਂ ਆਉਂਦਾ, ਸਾਰਿਆਂ ਨੇ ਵੋਟਾਂ ਪਾਈਆਂ, ਪਰ ਹੁਣ ਜਦੋਂ ਇਹ ਸਰਕਾਰ ਬਣ ਜਾਂਦੀ ਆ ਸੀਐਮ bhagwant maan ਦੀ, ਪਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਲੋਕ ਪਰੇਸ਼ਾਨ ਹੀ ਹੁੰਦੇ ਆਏ ਆ। ਇਹਨਾਂ ਦੀ ਸਰਕਾਰ 'ਚ ਧਰਨੇ, ਅਤਿਆਚਾਰ, ਕ੍ਰਾਈਮ ਕਿੰਨਾ ਵੱਧ ਰਿਹਾ, ਸਾਡੇ ਨੌਜਵਾਨ ਇਨਕਾਊਂਟਰ ਬੇਕਸੂਰਾਂ ਨੂੰ ਕਰ ਦਿੱਤਾ ਜਾਂਦਾ। ਬਾਅਦ ਦੇ ਵਿੱਚ ਜੇ ਇਨਕਾਊਂਟਰ ਫੇਕ ਸਾਬਤ ਹੁੰਦਾ, ਉਹਦੇ ਵਿੱਚ ਪੰਜਾਬ ਪੁਲਿਸ ਭਗੌੜੀ ਨਜ਼ਰ ਆਉਂਦੀ ਆ, ਤੇ ਜਦੋਂ ਕਿਤੇ ਆਮ ਮੁਜਰਮ ਫੜਨਾ ਹੁੰਦਾ ਤੇ ਇਹ ਪਟੱਕ ਦਿੰਦੇ ਫੜ ਲੈਂਦੇ ਆ। ਤਾਂ ਗੱਲ ਹੁਣ ਇਹੀ ਆ ਵੀ ਸਾਡੇ ਪੰਜਾਬ ਦੀ ਨੌਜਵਾਨੀ ਇਹ ਸਰਕਾਰ ਖਾ ਗਈ, ਤੇ ਜਿਹੜੇ ਰਹਿ ਗਏ ਕੋਈ ਹੋਰ, ਜਿਹੜੇ ਇਹ ਵਾਅਦੇ ਕਰਦੇ ਲੋਕਾਂ ਨਾਲ ਵੱਡੇ ਵੱਡੇ, ਤਾਂ ਕੁਝ ਕੁ ਬਜ਼ੁਰਗਾਂ ਨੂੰ ਝੂਠ ਮਾਰ ਕੇ ਕਹਿੰਦੇ 25-2500 ਪੈਨਸ਼ਨ ਪਾਵਾਂਗੇ ਜੀ, 1000 ਰੁਪਏ ਮਹੀਨੇ ਮਹੀਨੇ ਮਹਿਲਾਵਾਂ ਨੂੰ ਖਾਤਿਆਂ 'ਚ ਪਾਵਾਂਗੇ, ਤਾਂ ਅਸੀਂ ਇਹ ਕਰਾਂਗੇ, ਉਹ, ਸਿਰਫ ਇੱਕ ਇਹ ਗਰੀਬਾਂ ਨੂੰ ਝਾਂਸੇ 'ਚ ਲੈ ਲੈਂਦੇ ਆ। ਜਦੋਂ ਵੋਟਾਂ ਦਾ ਸਮਾਂ ਆਉਂਦਾ ਉਦੋਂ।
ਸਾਡੇ ਲੋਕ ਫਿਰ ਮਗਰ ਲੱਗ ਜਾਂਦੇ ਆ। ਪਰ ਗੱਲ ਇੰਨੀ ਕੀ ਆ, ਜਿਹੜੇ ਅੱਜ ਦੇ ਤੁਸੀਂ ਇਹ ਵਿਚਾਰ ਸੁਣੀ ਲਏ, ਇਹ ਭੈਣਾਂ ਦਾ ਕੀ ਕਹਿਣਾ ਵੀ ਇਹ ਸਿਰਫ ਗੱਪ ਮਾਰ ਕੇ ਲੋਕਾਂ ਨੂੰ ਝਾਂਸੇ 'ਚ ਲੈ ਲੈਂਦੇ ਆ, ਉਸ ਤੋਂ ਬਾਅਦ ਕੁਝ ਨਹੀਂ, ਕਿਉਂਕਿ ਜਿਹੜੇ ਇਹਦੇ ਵਾਅਦੇ ਹਾਲੇ ਤੱਕ ਨਜ਼ਰ ਨਹੀਂ ਆਏ, ਕੋਈ ਵੀ ਪੂਰਾ ਨਹੀਂ ਕੀਤਾ। ਜਿਹੜੀਆਂ ਰਹਿ ਗਈਆਂ ਨੌਕਰੀਆਂ ਦੀ, ਇਹ ਕਹਿੰਦੇ ਨੌਕਰੀਆਂ ਦਿੱਤੀਆਂ, ਕੁਝ ਤਾਂ ਪਹਿਲਾਂ ਜਿਹੜੇ ਸ਼ੁਰੂ ਤੋਂ ਲੱਗੇ ਹੈਗੇ ਤਾਂ ਪੈਸੇ ਪੂਸੇ ਦੇ ਕੇ ਲੱਗੇ ਆ, ਕੁਝ ਕੁ ਇਹਨਾਂ ਦੇ ਦੌਰ 'ਚ ਜਦੋਂ ਦੀ ਇਹ ਸਰਕਾਰ ਆਈ ਹੈ ਕੁਝ ਕੁ ਲੱਗੇ ਆ, ਪਰ ਲੇਕਿਨ ਇਹ ਹੈ ਗੱਲ, ਹਰ ਕਿਸੇ ਨੂੰ ਨੌਕਰੀ ਵੀ ਨਹੀਂ ਮਿਲੀ। ਸਾਡੇ ਪੰਜਾਬ ਦੇ ਵਿੱਚ ਘੱਟੋ ਘੱਟ MA ਕਰ ਕਰ ਮੁੰਡੇ ਕੁੜੀਆਂ ਦਿਹਾੜੀਆਂ ਕਰ ਰਹੇ ਆ, ਮਜ਼ਦੂਰੀਆਂ ਕਰ ਰਹੇ ਆ ਅਤੇ ਬਾਹਰ ਜਾ ਰਹੇ ਆ। ਜੇ ਰੁਜ਼ਗਾਰ ਹੋਵੇ ਪੰਜਾਬ 'ਚ, ਲੋਕ ਬਾਹਰ ਕਿਉਂ ਜਾਣ? ਤਾਂ ਇਹ ਸਿਰਫ ਇੱਕ ਸਰਕਾਰਾਂ ਦਾ ਇਹ ਦਿਖਾਉਣ ਦਾ ਚਿਹਰਾ ਕੁਝ ਹੋਰ ਹੁੰਦਾ ਅਤੇ ਸਿਰਫ ਕੰਮ ਇਹ ਇੱਕ ਲੋਕਾਂ ਨੂੰ ਝਾਂਸੇ 'ਚ ਲੈ ਲੈਂਦੇ, ਕੰਮਕਾਰ ਕੁਝ ਨਹੀਂ ਆਉਂਦੇ। ਕਿਉਂਕਿ ਜੇ ਕੰਮ ਕਰਾਏ ਹੁੰਦੇ ਤਾਂ ਫਿਰ ਇਹਨਾਂ ਦਾ ਜਿਵੇਂ ਦਿੱਲੀ ਵਾਲਾ ਲਾਲਾ ਕੇਜਰੀਵਾਲ ਆ, ਦਿੱਲੀ ਤੋਂ ਹਰਦਾ ਨਹੀਂ ਸੀ ਉਹ। ਅਤੇ ਜਿਵੇਂ ਪੰਜਾਬ 'ਚ ਇਹਨੂੰ ਚਾਰੇ ਪਾਸੋਂ ਲਾਹਨਤਾਂ ਪੈ ਰਹੀਆਂ ਸੀਐਮ bhagwant maan ਨੂੰ, ਜਿਵੇਂ ਸਾਰਾ ਪੰਜਾਬ ਇਹਦੇ ਖਿਲਾਫ ਹੋ ਰਿਹਾ ਚਾਰੇ ਪਾਸੋਂ, ਜਿਹੜੀ ਪੰਜਾਬ ਪੁਲਿਸ ਆ ਇਹ ਵੀ ਇੱਕ ਗੁੰਡਾਗਰਦੀ ਦੇ ਨਾਂ 'ਤੇ ਜਾਣੀ ਜਾਂਦੀ ਹੈ। ਤਾਂ ਇਹ ਅੱਜ ਦੇ ਸਾਡੇ ਪੰਜਾਬ ਦੇ ਲੋਕਾਂ ਦਾ ਕੀ ਕਹਿਣਾ, ਸਾਡੀਆਂ ਭੈਣਾਂ ਦਾ ਇਹ ਵਿਚਾਰ ਤੁਸੀਂ ਸੁਣੀ ਲਏ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।